ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਪੰਜ ਨਗ ਆ ਜੀ, ਜਿਨ੍ਹਾਂ 'ਚੋਂ ਚਾਰ ਤਾਂ ਗੱਭਣ ਨੇ, ਇੱਕ ਤੋਕੜ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਗੁਰਜੀਵਨ ਸਿੰਘ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਪਿੰਡ ਜੀ, ਮੋਬਾਈਲ ਨੰਬਰ ਜੀ।
ਬਿਆਸੀ ਛੇ ਅੜਤਾਲੀ ਅਠਾਰਾਂ ਨੌ ਸੱਠ ਜੀ।
ਠੀਕ ਆ ਬਾਈ, ਅੱਜ ਕਿੰਨੇ ਨਗ ਆ ਜੀ?
ਅੱਜ ਵੀਰੇ ਪੰਜ ਨਗ ਆ, ਚਾਰ ਗੱਭਣਾਂ ਤੇ ਇੱਕ ਤੋਕੜ ਆ ਮਤਲਬ ਭਰਾ।
ਠੀਕ ਆ ਬਾਈ, ਕਾਫੀ ਟਾਈਮ ਹੋ ਗਿਆ ਵੀਡੀਓ ਨਹੀਂ ਪਾਈ, ਮੈਨੂੰ ਵੀ ਬਹੁਤ ਫੋਨ ਆਏ ਵੀਰੇ ਵੀਡੀਓ ਨਹੀਂ ਆਈਗੀ।
ਵੀਡੀਓ ਭਰਾਵਾ ਮਾਲ ਘਰੇ ਵਿਕੀ ਜਾਂਦਾ ਸੀ ਯਾਰ, ਲੋਕ ਕਹਿੰਦੇ ਮੈਦਾਨ ਛੱਡ ਕੇ ਭੱਜ ਗਿਆ ਭਰਾ, ਉਹਨਾਂ ਟਾਈਮ ਨਹੀਂ ਛੱਡਦੇ ਕਿੰਨਾ ਟਾਈਮ ਚਾਰ ਬੰਦੇ ਮੋਢੇ ਤੇ ਚੱਕ ਕੇ ਨਹੀਂ ਲੈ ਕੇ ਜਾਂਦੇ।
ਠੀਕ ਆ ਜੀ।
ਹਾਂਜੀ, ਮਾਲ ਭਰਾ ਘਰੇ ਕੰਮ ਨਹੀਂ ਛੱਡਦੇ ਯਾਰ ਭਰਾ, ਜੋ ਮਰਜ਼ੀ ਹੋ ਜਾਵੇ ਯਾਰ।
ਅੱਛਾ ਠੀਕ ਆ ਜੀ, ਕੰਮ ਕੰਮ ਨਹੀਂ ਛੱਡਦੇ, ਕੋ ਕੋ ਮਰਜ਼ੀ ਹੋ ਜੇ, ਉਹ ਵੱਖਰੀ ਗੱਲ ਆ, ਵੀਡੀਓ ਘੱਟ ਆ ਗਈ।
ਉਹ ਵੀਡੀਓ ਭਰਾ ਘਰੇ ਮਾਲ ਵਿਕੀ ਗਿਆ, ਕੱਲ ਵੀ ਦੋ ਗੱਭਣਾਂ ਵੱਛੀਆਂ ਕੱਲ ਵੀ ਘਰੇ ਬੈਠ ਗਈਆਂ ਭਰਾ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਅੱਜ ਪੰਜ ਆ, ਕਿੱਧਰੋਂ ਮਰਜ਼ੀ ਕਰ ਲਾ ਭਰਾ, ਇੱਧਰੋਂ ਆ ਜਾਓ ਫਿਰ।
ਅੱਜ ਫਿਰ ਪੰਜ ਲੈ ਜਾਂਦੇ, ਕਿੱਧਰੋਂ ਸ਼ੁਰੂ ਕਿੱਧਰੋਂ ਕਰਨਾ? ਤੋਕੜ ਤੋਂ ਹੀ ਕਰ ਆ ਜਾ। ਠੀਕ ਆ ਜੀ। ਸੂਆ ਕਿੰਨਵਾਂ ਜੀ?
ਇਹ ਵੀਰੇ ਪਹਿਲਾ ਸੂਆ ਸੂਈ ਆ, ਦੰਦ ਨਹੀਂ ਭਰਾ ਚੈੱਕ ਕੀਤੇ ਆਪਾਂ।
ਦੰਦੋ ਜੀ। ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰੇ ਕਿੰਨਾ ਟਾਈਮ ਕੋਈ ਮਰਜ਼ੀ ਮੰਨ ਲਵੇ, ਤੋਕੜੀ ਆਪਾਂ ਤਾਂ ਭਰਾ ਲੈ ਕੇ ਆਂਦੀ ਅੱਗੋਂ।
ਤੋਕੜ ਹੀ ਆ। ਅਹ ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਭਰਾ ਨੌ ਕਿਲੋ ਕੰਡੇ ਵਾਲਾ, ਜੋ ਕਿ ਗੱਲ ਹੈਗੀ ਭਰਾ।
ਜੋਕ ਕੇ ਦੇ ਦਾਂਗੇ।
ਇੱਧਰ ਥਣ ਦਿਖਾ ਦੇ, ਕਿਹੜਾ ਇੱਧਰਲਾ ਥਣ ਆ ਨਾ ਆਪਣਾ ਮੂਹਰ ਮਗਰਲਾ, ਮਤਲਬ ਦਸ ਕੁ ਧਾਰਾਂ ਹੁੰਦੀਆਂ ਥਣ ਚ, ਆਪਾਂ ਤਿਲ ਕਹਿ ਕੇ ਦੇਣੀ ਆ ਭਰਾ, ਗਿਣਤੀ ਦੀ ਆਪਾਂ ਭਰਾ ਤਿਲ ਕਹਿ ਕੇ ਦੇਣੀ ਆ ਬੱਚੀ ਯਾਰ।
ਠੀਕ ਆ ਜੀ, ਗਿਣਤੀ ਦੀਆਂ ਹੀ ਹੁੰਦੀਆਂ। ਠੀਕ ਆ, ਤਿੰਨਾਂ ਥਣਾਂ ਦੀ ਓਕੇ ਆ ਜੀ।
ਮੈਂ ਕਹਣਾ ਤਿੰਨਾਂ ਨੂੰ ਵੀ ਹੱਥ ਵੀ ਨਾ ਲਾਵੇ ਯਾਰ।
ਠੀਕ ਆ ਜੀ।
ਹੋਰ ਦੱਸ ਭਰਾ।
ਬਾਕੀ ਬਈ ਜਾਤ ਬਰੀਡ ਪੂਰੀ ਚੰਗੀ ਆ, ਕੁਦਰਤੀ ਕੋਈ ਪ੍ਰੋਬਲਮ ਪੈ ਗਈ ਬਈ ਥਣ ਚੋਂ ਦੁੱਧ ਘਟ ਗਿਆ, ਦਸ ਕੁ ਹੁੰਦੀਆਂ ਜ਼ਰੂਰ ਆ, ਤੁਸੀਂ ਤੈਲੀ ਮੰਨ ਕੇ ਸੌਦਾ ਕਰਿਓ।
ਆਪਣੀ ਬੱਚੀ, ਆਪਣੀ ਬੱਚੀ
ਹਾਈਟ ਚੈੱਕ ਕਰ ਲਓ, ਬਰੀਡ ਚੈੱਕ ਕਰ ਲਓ, ਅੰਤ ਕੋਈ ਨਹੀਂ ਬਰੀਡ ਦਾ ਜੀ।
ਬਰੀਡ ਤਾਂ ਬਰਾੜ ਬਈ ਬਾਹਲੀ ਹੈ ਬੱਚੀ ਦੀ ਆ।
ਫੁੱਲ ਟੌਪ ਕਲਾਸ ਵੱਛੀ ਆ, ਥਣ ਵਾਲੇ ਪਾਸੋਂ ਕਰਮ ਵਾਲੀ ਗੱਲ ਹੀ ਗਈ।
ਇੱਥੇ ਕਮਾ ਲਈ ਬੱਚੀ, ਘੁਮਾ ਲਈ
ਜੇ ਵੀਰੇ ਚਾਰਾਂ ਥਣਾਂ 'ਚ ਹੁੰਦਾ ਫਿਰ ਅਗਲੇ ਨੇ ਵੇਚਣੀ ਵੀ ਕਾਹਨੂੰ ਕਾਹਨੀ ਸੀਗੀ ਜੀ।
ਵੀਰੇ ਬੱਚੀ ਦਾ ਆ ਫੇਸ ਵੇਖ ਬੱਚੀ ਦਾ।
ਸਹੀ ਗੱਲ ਆ ਜੀ। ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ, ਚੈੱਕ ਕਰ ਸਕਦੇ ਹੋ।
ਇੱਕ ਗੱਲ ਹੋਰ ਵੀ ਆ ਬਰਾੜ ਬਾਈ, ਐਵੇਂ ਲੱਤ ਲੂਤਾਂ ਵਾਲਾ ਕੰਮ ਨੀਗਾ, ਵੇਖ ਲਾ।
ਹਾਂਜੀ ਠੀਕ ਆ ਜੀ,
ਐਵੇਂ ਨਾ ਉਵੇਂ ਡਰਦੀ ਆ, ਉਵੇਂ ਤਾਂ ਕੋਈ ਚੱਕਰ ਨਹੀਂ, ਭਾਵੇਂ ਮਰਜੀ ਟੰਗਾ ਪਾ ਕੇ ਥੱਲੇ ਬਹਿ ਜਾ।
ਠੀਕ ਠੀਕ ਆ ਵੀਰੇ,
ਬੱਚੀ ਦਾ ਭਰਾ ਕੱਦ ਕੁੱਦ ਚੈੱਕ ਕਰ ਲੈ, ਵੇਖ ਲਾ ਕਿੰਨੀ ਚੰਗੀ ਬੱਚੀ ਆ।
ਸਹੀ ਗੱਲ ਆ ਜੀ, ਪੂਰੀ ਚੰਗੀ ਆ ਵੀਰੇ।
ਇਹ ਭਰਾ ਗੱਭਣ ਪਾਸ ਵੀ ਹੋ ਜਾਣੀ ਆ।
ਠੀਕ ਆ ਜੀ,
ਹਾਂਜੀ, ਗੱਭਣ ਤਾਂ ਪਾਸ ਹੋ ਜੂਗੀ, ਪਰ ਆਪਾਂ ਭਰਾ ਤਿਲ ਕਹਿ ਕੇ ਦੇਣੀ ਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਵੀਰੇ।
ਹਾਂਜੀ,
ਤੇ ਡਿਮਾਂਡ ਵੀਰੇ ਦੀ?
ਮੁੱਲ ਤਾਂ ਬਰਾੜ ਬਈ ਇਹਦਾ ਕਿੰਨਾ ਮਰਜ਼ੀ ਕਰ ਲਈਏ, ਇਹ ਆਪਾਂ ਉੱਨੀ ਹਜ਼ਾਰ ਦੀ ਦੇਣੀ ਆ ਬੱਚੀ, ਉੱਨੀ ਹਜ਼ਾਰ ਦੀ।
ਹਾਂਜੀ, ਉੱਨੀ ਹਜ਼ਾਰ ਦੀ ਦੇਣੀ ਆ, ਯੈਸ ਨੋ ਹੀ ਆ।
ਮੁੱਲ ਕਰ ਲਈ ਪੱਚੀ, ਸੌਦੇਬਾਜ਼ੀ ਨਾ ਬੰਦਾ ਪਵੇ ਬਰਾੜ ਬਈ।
ਠੀਕ ਆ ਜੀ,
ਸੌਦਾ ਕਰਨ ਨੂੰ ਪੱਚੀ ਦਾ ਆਪਾਂ ਮੁ- ਮੁੱਲ ਕਰ ਲੈਂਦੇ ਆ, ਆਪਾਂ ਉੱਨੀ ਹਜ਼ਾਰ ਦੀ ਦੇਣੀ।
ਠੀਕ ਹੈ ਵੀਰੇ,
ਤੂੰ ਆਪ ਦੱਸ ਦੇ ਬੱਚੀ ਕਿੰਨੀ ਚੰਗੀ ਆ।
ਪੂਰੀ ਟੌਪ ਕਲਾਸ ਆ ਬਾਈ।
ਪੰਦਰਾਂ ਦੀ ਫੰਡਰ ਬੱਚੀ ਨਹੀਂ ਅੱਜ ਕੱਲ ਕੋਈ ਭਰਾ
ਵੀਰੇ ਚਾਰ ਥਣਾਂ ਚ ਹੁੰਦੀ, ਕਿਸੇ ਨੇ ਚਾਲੀ ਦੀ ਵੀ ਨਹੀਂ ਦੇਣੀ ਸੀਗੀ।
ਵੀਰੇ, ਕੋਈ ਦਿੰਦਾ ਹੀ ਨਹੀਂ ਬੱਚੀ
ਸਹੀ ਗੱਲ, ਵੇਚਣੀ ਨਹੀਂ ਸੀ ਅਗਲੇ ਨੇ ਜਿਹੜੀ ਚੀਜ਼ ਆ।
ਬਾਈ। ਗੱਬਣ ਪਾਸ ਵੀ ਹੋ ਜੂਗੀ ਬੱਚੀ, ਆਉਂਦੀਆਂ ਵਾ ਧਾਰਾਂ ਦਸ ਬਾਰਾਂ।
ਹੋ ਸਕਦਾ ਅਗਲਾ ਚਲੋ ਮਿਹਨਤ ਅਗਲੇ ਦੀ ਟਰੀਟਮੈਂਟ ਨਾਲ ਅਗਲਾ ਚਲਾ ਲਵੇ, ਉਹ ਅਗਲੇ ਦੀ ਮਿਹਨਤ ਵੀਰੇ, ਪਰ ਤਿਲ ਚ ਲੈ ਲਿਓ ਜੀ।
ਅਗਲੇ ਦੀ ਕਿਸਮਤ ਆ ਬਰਾੜ ਬਾਈ, ਚਲਾ ਲਵੇ। ਆ ਬੱਚੀ ਦਾ ਕੰਨ ਵੀ ਵੇਖ, ਕੰਨ ਵੀ ਵੇਖ ਲੈ ਬੱਚੀ ਦਾ ਕਿੰਨਾ ਸੋਹਣਾ ਯਾਰ, ਪੂਰੀ ਬਰੀਡ ਆ ਬਾਈ।
ਬਰੀਡ ਪੂਰੀ ਚੰਗੀ ਹੈ ਵੀਰੇ। ਸਹੀ ਗੱਲ ਹੈ ਜੀ,
ਤਿਆਰ ਵੀ ਹੋ ਗਈ ਬੱਚੀ ਕਿੰਨੇ ਦੀ ਆ? ਤੈਲੀ ਬੱਚੀ ਯਾਰ ਪੰਜਾਹ ਪਚਵੰਜਾ ਹਜ਼ਾਰ ਦੀ ਲੱਗ ਜਾਣੀ ਆ ਜੇ ਗੱਲ ਕਰੀਏ ਆਪਾਂ।
ਸਹੀ ਗੱਲ ਹੈ ਜੀ। ਠੀਕ ਹੈ ਵੀਰੇ, ਤੇ ਦੋ ਨੰਬਰ ਜੀ।
ਹਾਂਜੀ, ਇਹ ਵੀ ਵੀਰੇ ਪਹਿਲਣ ਬੱਚੀ ਸੂਣ ਵਾਲੀ ਆ।
ਠੀਕ ਹੈ ਜੀ, ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹਦੇ ਵੀਰੇ ਪੰਦਰਾਂ ਦਿਨ ਪੂਰੇ ਪਏ ਆ ਜੀ।
ਡੇਟ ਮੁਤਾਬਕ
ਹਾਂਜੀ, ਕੱਚੀ ਕੱਚੀ ਆ ਬੱਚੀ ਭਰਾ ਜੇ, ਮੈਂ ਕਹਣਾ ਇਹਦਾ ਗੂੰਦ ਹੀ ਮਾਰਦੀ ਆ, ਗਾਰੰਟੀ ਹੋਊਗੀ ਭਰਾ।
ਥਣਾ ਦੀ ਡਨ ਆ ਜੀ, ਪਾਰ ਪਿੱਛੇ ਦੀ ਗਾਰੰਟੀ ਆ। ਤੋੜ ਕੇ ਦਿਖਾ ਦੀ ਵੀਰੇ।
ਤੋਰੇ ਮੜ ਦੰਦ ਨਹੀਂ ਭਰਾ ਚੱਕ ਕੇ ਤੇ ਆਪਾਂ ਕਿਸੇ ਦੇ ਵੀ ਤੈਨੂੰ ਐਂ ਕਹਿ ਦਈਏ।
ਸੂਆ ਦੰਦੋਂ ਚੈੱਕ ਕੀਤੀ ਹੈ ਵੀਰੇ?
ਇਹ ਮਾਲ ਰਾਤ ਹੀ ਉਤਰਿਆ ਸਾਰਾ ਹੀ, ਤਾਜ਼ਾ ਹੀ ਮਾਲ ਆਇਆ ਬਰਾੜ ਬਾਈ।
ਠੀਕ ਆ ਜੀ, ਤਾਜ਼ਾ ਹੀ ਆਇਆ। ਠੀਕ ਆ ਜੀ, ਸੂਆ ਇਹ ਵੀ ਪਹਿਲਾ ਜੀ, ਡੇਟ ਮੁਤਾਬਕ ਬਾਈ ਦੱਸਦਾ ਕਿ ਪੰਦਰਾਂ ਦਿਨ ਪਏ ਆ ਜੀ।
ਹਾਂਜੀ, ਬੱਚੀ ਦਾ ਵੀਰੇ ਆਹ ਵੇਖ ਲਾ, ਕੰਨ ਕੁੰਨ ਵੇਖ ਲਾ,
ਕੁਆਲਿਟੀ ਤੁਸੀਂ ਚੈੱਕ ਕਰ ਲਓ ਜੀ, ਵਜਨ ਵੀ ਚੰਗਾ ਕਰਮ ਵਾਲੀ ਦਾ, ਸੋਹਣਾ,
ਵਜਨ ਵਜਨ ਇੱਕ ਦਾ ਭਰਾ ਬਰਾੜ ਵੀ ਨੇ ਪੱਠਾ ਪੁੱਠਾ ਤਾਂ ਨਹੀਂ ਚੱਕਿਆ, ਰਾਤ ਦੀਆਂ ਆਈਆਂ ਕਰਕੇ ਓਪਰਾ ਕਰ ਜਾਂਦੀਆਂ।
ਸਫਰ ਸੁਫਰ ਦਾ ਹੋ ਜਾਂਦਾ ਥੋੜਾ ਜਿਹਾ।
ਹਾਂਜੀ, ਤੇ ਬੱਚੀ ਦਾ ਵੀਰੇ ਢਿੱਲਾਂ ਢੁੱਲਾਂ ਵੇਖ ਲਾ, ਬੱਚੀ ਦਾ ਕੱਦ ਵਜਨ ਵੇਖ ਲਾ ਕਿੰਨਾ ਚੰਗਾ।
ਸਹੀ ਗੱਲ ਆ ਜੀ, ਪੂਰੀ ਟੌਪ ਕੁਆਲਿਟੀ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਾਣਾ, ਬਾਕੀ ਫੇਸ ਕੁਆਲਿਟੀ ਚੰਗੀ ਆ।
ਹੂੰ, ਗੱਲ ਕਹਿਣ ਦੀ ਨੀ ਬਰਾੜ ਬਾਈ, ਵੇਖ ਲਾ ਕੰਨ ਵੇਖ।
ਲੈ ਚੱਲੀ ਵੀਰੇ ਇੱਧਰ ਨੂੰ।
ਅਗਲਾ ਕਹਿੰਦਾ ਨਾ ਹੱਥ 'ਚ ਫੋਨ ਤਾਂ ਹੀ ਚਾਹੀਦਾ ਬਰਾੜ ਬਾਈ, ਅੱਜ ਜਦੂਗਾ ਵੀ ਫੋਨ, ਠੀਕ ਹੈ ਨਾ?
ਅੱਛਾ ਜੀ, ਠੀਕ ਆ ਜੀ, ਜਿਹਦੇ ਹੱਥ 'ਚ ਫੋਨ ਹੋਇਆ ਮੇਲਾ ਉਹਨੇ ਹੀ ਲੁੱਟਣਾ।
ਅੱਜ ਫੋਨ ਜਦੂਗਾ ਵੀ ਭਰਾ, ਵੇਖ ਲਾ ਬੱਚੀ ਦੱਸਦੀ ਆ, ਆਪਾਂ ਨੀ ਕਹਿੰਦੇ, ਬੱਚੀ ਦਾ ਵਜਨ ਵੇਖ ਲਾ, ਅਜੇ ਕੱਚੀ ਕੱਚੀ ਆ।
ਸਹੀ ਗੱਲ ਆ ਜੀ।
ਜੇ ਜੇ ਪਹਿਲਾਂ ਨੀ ਸਤਾਰਾਂ ਅਠਾਰਾਂ ਕਿਲੋ ਤਾਂ ਨਾ ਚਵਾਉਗੀ, ਤੂੰ ਆਪ ਦੱਸ ਦੇ ਕਿਤੇ ਕਿੱਥੇ ਜਾ ਕੇ ਬਣਨੀ।
ਤੇ ਭਾਅ ਇਹਦਾ ਵੀਰੇ? ਸਹੀ ਗੱਲ ਆ ਜੀ।
ਪੰਦਰਾਂ ਦਿਨ ਪੂਰੇ ਪਏ ਆ।
ਅੱਜ ਦੀ ਡਿਮਾਂਡ ਇਹਦੀ ਵੀਰੇ?
ਇਹਦਾ ਮੁੱਲ ਫੋਨ ਤੇ ਕਰਾਂਗੇ ਬਰਾੜ ਬਾਈ, ਜੇ ਆ ਜੀ ਹੋਊਗਾ।
ਜਾਇਜ਼ ਹੀ ਹੋਊਗਾ। ਠੀਕ ਆ ਵੀਰੇ, ਠੀਕ ਆ।
ਠੀਕ ਆ ਬਾਈ।
ਤਿੰਨ ਨੰਬਰ।
ਇਹ ਤਿੰਨ ਨੰਬਰ ਵੀਰੇ, ਇਹ ਹੈਗੀ ਦੂਜੇ ਸੂਏ,
ਠੀਕ ਆ, ਇਹ ਸਮਾਂ ਕਿੰਨਾ ਕੁ ਲੈਂਦੀ ਆ ਜੀ?
ਇਹ ਭਰਾ ਲੈਂਦੀ ਆ ਦਸ ਦਿਨ ਪੂਰੇ।
ਡੇਟ ਮੁਤਾਬਕ ਕਿੰਨਾ ਬਾਜੂ ਦੁੱਧ ਜੀ?
ਹਾਂਜੀ, ਤਰੀਕ ਦੇ ਹਿਸਾਬ ਨਾਲ ਦੁੱਧ ਬਾਈ ਪਲੂਨ ਨੇ ਪਾਇਆ ਵਾ ਪੰਦਰਾਂ ਕਿਲੋ ਉਹਨਾਂ ਤੇ ਕਹਿੰਦਾ, ਹੁਣ ਆਪਾਂ ਨੂੰ ਨੀ ਪਤਾ ਵੀਹ ਚ ਵਾ ਦੇ, ਆਪਾਂ ਨੂੰ ਪਤਾ ਬਾਈ ਚ ਵਾ ਦੇ ਬਈ, ਅਗਲੇ ਦੀ ਸੇਵਾ ਭਰਾ।
ਠੀਕ ਆ ਜੀ, ਜੇ ਕੋਈ ਸੇਵਾ ਅਗਲੇ ਦੀ।
ਠੰਡੀ ਸੀਲ ਵੇਖ ਲਾ,
ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਆ।
ਓਕੇ ਆ ਭਰਾ, ਕਰਨੀ ਬਣੀ।
ਬਾਹਰ ਨੂੰ ਲਿਆਈ ਵੀਰੇ। ਰੰਗ ਪ੍ਰਿੰਟ ਬੜਾ ਚੰਗਾ ਜੀ, ਬਰੀਡ ਦਾ ਵੀਰੇ ਅੰਤ ਕੋਈ ਨਹੀਂ, ਐਨ ਚਿੱਟੀ ਚਿੱਟੀ ਪਈ ਆ।
ਰੰਗ ਦਾ ਤੂੰ ਵੇਖ ਲਾ, ਜੇ ਰੰਗ ਕਰਦੀ ਆ ਤਾਂ ਵੀ ਨਹੀਂ ਹੋਣਾ ਬਰਾੜ ਬਾਈ, ਜੇ ਚਿੱਟਾ ਰੰਗ ਕਰਨ ਤੇ ਆਈਏ ਨਾ ਤਾਂ ਵੀ ਨਹੀਂ ਹੁੰਦਾ।
ਸਹੀ ਗੱਲ ਆ ਜੀ, ਐ ਬੁਰਸ਼ ਨਾਲ ਰੰਗ ਕਰਕੇ ਫੇਰ ਵੀ ਨਹੀਂ ਹੋਣਾਗਾ।
ਬੱਚੀ ਵੇਖ ਲਾ,
ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਥਣ ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਥਣ ਜੀ, ਢਿੱਲ ਬਹੁਤ ਪਈ ਆ ਹਵਾਨੇ 'ਚ ਜੀ।
ਉਹਦੇ ਤਾਂ ਆ ਢਿੱਲਾਂ ਆ ਢਿੱਲਾਂ ਵੇਖ ਬਰਾੜ ਬਾਈ,
ਹਫਤੇ ਦੀ ਕੱਚੀ ਆ, ਸੂਆ ਦੂਜਾ, ਰੰਗ ਪ੍ਰਿੰਟ ਪੂਰਾ ਟੌਪ ਦਾ ਜੀ।
ਵਜਨ ਵਜਨ ਵੇਖ ਲਾ ਬੱਚੀ ਦਾ, ਉਵੇਂ ਉਵੇਂ ਦੀ ਗੱਲ
ਮੋੜ ਲਿਆਈ ਵੀਰੇ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਬਰੀਡ ਦਾ ਵੀਰੇ ਅੰਤ ਕੋਈ ਨਹੀਂ, ਹਾਲਾਂਕਿ ਰਿਕਾਰਡ ਤਾਂ ਕੋਈ ਨਹੀਂਗਾ, ਪਰ ਹੈ ਚੰਗੇ ਸੀਮਨ ਦੀ ਜੀ।
ਵੀਰੇ। ਕਹਿਣ ਨੂੰ ਆਪਾਂ ਕਹਿ ਦਈਏ ਆ ਠੀਕ ਆ ਭਰਾ ਆ, ਆਪਾਂ ਨੂੰ ਝੂਠ ਬੋਲਣਾ ਨਹੀਂ ਆਉਂਦਾ ਭਰਾ, ਕੀ ਫਾਇਦਾ ਵਾ ਕਹਿਣ ਨੂੰ ਬਰੋੜ ਦਾ ਭਰਾ ਆ, ਉਹ ਭਰਾ ਆ, ਕੀ ਫਾਇਦਾ ਕਹਿਣ ਦਾ।
ਉਹਦਾ ਉਹਦਾ ਫਾਇਦਾ ਨਹੀਂ ਜੀ ਕੋਈ। ਠੀਕ ਆ ਜੀ, ਤੇ ਇਹਦੀ ਡਿਮਾਂਡ ਵੀਰੇ?
ਤੇ ਨਹੀਂ ਬਾਈ, ਇਹ ਡਿਮਾਂਡ ਵੀਰੇ ਆਪਾਂ ਇਹ ਅਠਵੰਜਾ ਹਜ਼ਾਰ ਦੀ ਦੇਣੀ ਆ, ਮੁੱਲ ਬੱਚੀ ਦਾ ਪੈਂਹਠ ਹਜ਼ਾਰ ਆ।
ਅਠਵੰਜਾ ਹਜ਼ਾਰ ਦੀ
ਇਹ ਮੁੱਲ ਬਰਾੜ ਬਾਈ ਅੱਜ ਦਾ ਵਾ, ਅੱਜ ਦਾ ਮੁੱਲ ਆ।
ਇਹ ਅੱਜ ਦਾ।
ਬੱਚੀ ਦਾ ਢਿੱਲਾਂ ਦੇਖ ਲੈ ਜੀ ਕਿੱਥੇ ਜਾ ਕੇ ਬਾਦੀ ਬੱਚੀ।
ਠੀਕ ਹੈ ਬਈ, ਵਾਲ ਢਿੱਲਾਂ ਬਹੁਤ ਪਈਆਂ ਨੇ ਹਵਾਨੇ 'ਚ, ਚੈੱਕ ਕਰ।
ਹਾਂ, ਅਜੇ ਵੀਰੇ ਮਾਰਦੀ ਵੀ ਗੂੰਦ ਆ ਇਹ ਬੱਚੀ। ਪਰ ਇੱਕ ਗੱਲ ਆ, ਕਿਹੜਾ ਬੰਦਾ ਸਾਂਭ ਲੂਗਾ, ਖੱਟ ਲੂਗਾ ਵੇਚਣ ਵਾਲਾ ਵੀ ਯਾਰ।
ਠੀਕ ਆ ਵੀਰੇ,
ਜੇ ਅੱਜ ਬੱਚੀ ਤਿਆਰ ਹੁੰਦੀ, ਅੱਜ ਬੱਚੀ ਪਝੱਤਰ ਹਜ਼ਾਰ ਦੀ ਜੀ, ਜੇ ਗੱਲ ਕਰੀਏ ਆਪਾਂ ਤੇ ਨਹੀਂ ਬਾਈ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਠੀਕ ਹੈ ਜੀ। ਤੇ ਅੱਗੇ ਚਾਰ ਨੰਬਰ ਨਗ ਵੀਰੇ,
ਉਹ ਵੀਰੇ ਕੋਈ ਦੂਜਾ ਸੂਆ ਸਮਝ ਲੈ, ਕੋਈ ਤੀਜਾ ਸਮਝ ਲਵੇ, ਅਗਲੇ ਦੀ ਇੱਛਾ ਭਰਾ।
ਉਹ ਚਲੋ ਅਗਲੇ ਦੀ ਇੱਛਾ। ਬਾਹਰ ਨੂੰ ਲਿਆਈ ਵੀਰੇ।
ਬਾਹਰ ਨੂੰ ਲਿਆਓ ਜੀ।
ਸਮਾਂ ਕਿੰਨਾ ਲੈਂਦੀ ਹੈ ਜੀ ਡੇਟ ਮੁਤਾਬਕ?
ਇਹ ਵੀ ਵੀਰੇ ਦਸ ਦਿਨ ਦਿੰਦੀ ਆ ਜੀ ਪੂਰੇ, ਹਾਂਜੀ, ਤਰੀਕ ਦੇ ਹਿਸਾਬ।
ਹੱਕ ਦਿਆ ਕਰੋ ਵੀਰੇ ਇੱਧਰ ਨੂੰ ਮਾੜੀ ਜੀ ਗਾਂ। ਦਸ ਦਿਨ ਲੈ ਜੂ। ਕਿੰਨਾ ਬਾਜੂ ਵੀਰੇ ਦੁੱਧ?
ਦੁੱਧ ਵੀਰੇ ਮਾਲਕ ਕਹਿੰਦੇ ਸਤਾਰਾਂ ਅਠਾਰਾਂ ਕਿਲੋ ਖੁੱਲਾ ਚੋਇਆ ਸਾਡਾ।
ਠੀਕ ਹੈ ਜੀ,
ਹਾਂਜੀ, ਢਿੱਲਾਂ ਢੁੱਲਾਂ ਬੱਚੀ ਦੀਆਂ ਬਹੁਤ ਪਈਆਂ ਬਾਈ, ਵੇਖ ਲਾ।
ਠੀਕ ਹੈ ਜੀ। ਵੱਡੀ ਆ, ਵਜਨ ਵਾਲੀ ਆ ਵੈੜ, ਕ੍ਰੋਸ ਅੰਗ ਆ ਜੀ, ਫੈਟ ਆਊ ਚੰਗੀ, ਸੰਘਣਾ ਦੁੱਧ ਹੋਊਗਾ।
ਵਜਨ ਕਰੋਸ ਪੰਜ ਪੈਂਦੀ ਆ ਬੱਚੀ ਹੈ। ਮੈਂ ਕਹਿੰਦਾ ਇੱਕ ਮੱਝ ਹੀ ਆ, ਇੱਕ ਹਿਸਾਬ ਦੀ ਮੱਝ ਲੈ ਲਈ ਤਾਂ ਗਾਂ ਲੈ ਲਈ ਇੱਕ ਬਰਾਬਰ ਹੀ ਆ।
ਠੀਕ ਹੈ ਵੀਰੇ,
ਤੇ ਵੀਰੇ ਮਾਲ ਰਾਤ ਉਤਰਾ ਕਰਕੇ ਨਾ ਮੋਹਰੀ ਦਾ ਔਲ ਕਰਦਾ ਵਾ, ਸੰਗਲ ਸੁੰਗਲ ਉਹਨਾਂ ਦੇ ਪਾਏ ਸੀਗੇ ਬਾਈ।
ਥੋੜਾ ਜਿਹਾ ਉੱਪਰਾ ਕਰਦੇ, ਨਵੇਂ ਥਾਂ ਕਰ ਹੀ ਜਾਂਦਾ ਪਸ਼ੂ ਵੀਰੇ।
ਬੱਚੀ ਬਣਦੀ ਬਹੁਤਾ, ਬੰਦਿਆਂ ਨੇ ਦੱਸਿਆ ਵਾ, ਕਹਿੰਦੇ ਜਦੋਂ ਸੂੰਦੀ ਆ ਲੇਵਾ ਲੈ ਕੇ ਨਹੀਂ ਬੱਚੀ ਤੋਂ ਬੈਠਿਆ ਜਾਂਦਾ।
ਠੀਕ ਹੈ ਜੀ, ਠੀਕ ਹੈ ਵੀਰੇ, ਵਜਨ ਵਾਲੀ ਆ ਵੈੜ, ਸਹੀ ਗੱਲ ਹੈ ਜੀ।
ਬਾਕੀ ਬਾਈ ਤੂੰ ਅਗਲੇ ਨੇ ਵੇਖ ਹੀ ਲੈਣਾ ਕਿਹਨੇ ਪੈਸੇ ਲਾਉਣੇ ਆ, ਵਜਨ ਵਾਲੀ ਬੱਚੀ ਆ। ਢਿੱਲਾਂ ਢਾਲਾਂ ਵੇਖ ਲਾ ਬੱਚੀ ਦੀਆਂ ਕਿੰਨੀਆਂ ਵਾ।
ਤੇ ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਵੀਰੇ ਕਰ ਨੂੰ ਕਿੰਨੀ ਮਰਜ਼ੀ ਕਰ ਲਾ, ਪਚਵੰਜਾ ਮੰਗ ਲਾ, ਸੱਠ ਹਜ਼ਾਰ ਰੁਪਇਆ ਮੰਗ ਲਾ, ਇਹ ਆਪਾਂ ਬਵੰਜਾ ਹਜ਼ਾਰ ਦੀ ਬੱਚੀ ਦੇਣੀ ਆ, ਬਵੰਜਾ ਹਜ਼ਾਰ ਦੀ।
ਬਵੰਜਾ ਹਜ਼ਾਰ ਦੇ। ਠੀਕ ਹੈ ਜੀ, ਬਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂਜੀ ਬਾਈ, ਦੇਖ ਢਿੱਲਾਂ ਵੇਖ ਬੱਚੀ ਦੀਆਂ, ਫੁੱਲ ਬਣ ਕੇ।
ਵੈੜ ਚੰਗੀ ਆ, ਸੂਆ ਜਿਹੜਾ ਤੁਸੀਂ ਮਰਜ਼ੀ ਮੰਨ ਲਿਓ ਜੀ। ਅੱਗੇ ਲਿਆ ਵੀਰੇ ਪੰਜ ਨੰਬਰ ਬਾਹਰ ਨੂੰ। ਇਹਦਾ ਸੂਆ ਕਿੰਨਵਾਂ ਜੀ?
ਇਹਦਾ ਭਰਾ ਦੂਜਾ,
ਠੀਕ ਆ, ਸਮਾਂ ਕਿੰਨਾ ਲੈਂਦੀ ਆ ਜੀ?
ਇਹਦੇ ਵੀਰੇ ਅੱਠ ਦਿਨ ਪਏ ਆ ਪੂਰੇ।
ਰੰਗ ਪ੍ਰਿੰਟ ਪੂਰਾ ਚੰਗਾ,
ਬੱਚੀ ਦੇਖ ਲੈ ਤੂੰ ਆਪ ਹੀ ਦੱਸ ਦੇ ਹੈਂ।
ਸਹੀ ਗੱਲ ਆ ਜੀ। ਪੂਰੇ ਸੋਹਣੇ ਰੰਗ ਪ੍ਰਿੰਟ ਵਾਲੀ ਆ, ਬਾਕੀ ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਸਕਦੇ ਹੋ। ਵਜਨ ਵਾਲੀ ਵੈੜ ਆ ਜੀ।
ਵਜਨ ਵਾਲੀ ਪਰ ਬਈ ਬਾਹਲੀ ਵੱਡੀ ਨਹੀਂ, ਆਪਾਂ ਤੈਨੂੰ ਕਹਿ ਦਈਏ ਵਧੀਆ ਮੀਡੀਅਮ ਆ।
ਠੀਕ ਹੈ ਜੀ, ਸਹੀ ਗੱਲ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਢਿੱਲਾਂ ਬਹੁਤ ਪਈਆਂ ਨੇ।
ਅਜੇ ਰੋਕ ਲਿਓ ਉੱਥੇ ਮਾੜੀ ਜੀ। ਢਿੱਲਾਂ ਬਾਈ ਅਜੇ ਬੱਚੀ ਦੀ ਆ ਬਹੁਤ ਪਈਆਂ। ਇਹਨੇ ਪਹਿਲਾਂ ਨੇ ਵੀਰੇ ਪੰਦਰਾਂ ਕਿਲੋ ਦੁੱਧ ਚਵਾਇਆ ਵਾ, ਪੰਦਰਾਂ ਕਿਲੋ ਪਹਿਲਾਂ ਨੇ।
ਪੰਦਰਾਂ ਕਿੱਲੋ। ਠੀਕ ਹੈ ਵੀਰੇ।
ਹੱਥਾਂ ਨਾਲ ਲੇਵਾ ਬਹਿਲਾ ਵੀਰੇ, ਉਨਾ ਹੀ ਲੇਵਾ ਅੱਗੇ ਨੂੰ, ਉਨਾ ਹੀ ਲੇਵਾ ਪਿੱਛੇ।
ਬਾਕੀ ਸੰਭੀ ਪਲੀ ਵੀ ਚੰਗੀ ਆ, ਵਜਨ ਵਾਲੀ ਆ।
ਸਮੀ ਪਲੀ ਚੰਗੀ ਆ ਭਰਾ। ਆਪਾਂ ਕੱਚੀਆਂ ਦਸਾਂ ਤਾਂ ਲਈਆਂ ਬੱਚੀਆਂ ਮਿਲ ਗਈਆਂ, ਚਾਰ ਦਿਨ ਬੰਦਾ ਸਾਂਭ ਲੈਂਦਾ, ਆਪ ਗੌਰ ਕਰ ਲੈਂਦਾ, ਠੀਕ ਹੈ ਨਾ।
ਠੀਕ ਹੈ ਜੀ, ਠੀਕ ਹੈ ਵੀਰੇ। ਤੇ ਇਹਦੀ ਡਿਮਾਂਡ ਜੀ?
ਇਹਦਾ ਵੀਰੇ ਕਿੰਨਾ ਮਰਜ਼ੀ ਮੰਗ ਲਾ ਬੱਚੀ ਦਾ ਮੁੱਲ, ਇਹ ਆਪਾਂ ਉਣੰਜਾ ਹਜ਼ਾਰ ਦੀ ਬੱਚੀ ਦੇ ਦਾਂਗੇ।
ਠੀਕ ਹੈ ਜੀ। ਤੇ ਜੇ ਕੋਈ ਜੋੜਾ ਜਾਂ ਇਕੱਠੀਆਂ ਲੈਂਦਾ ਆਫਰ?
ਆਫਰ ਚਾਰ ਸੌ ਕਿਲੋਮੀਟਰ ਕਿਰਾਇਆ
ਕੱਲੀ ਕੱਲੀ ਤੇ ਕਿ ਸਾਰੀਆਂ ਤੇ?
ਸਾਰੀਆਂ ਤੇ, ਕੋਈ ਜੋੜਾ ਲੈਂਦਾ ਤਾਂ ਵੀ ਚਾਰ ਸੌ ਕਿਲੋਮੀਟਰ ਕਿਰਾਇਆ।
ਕੱਲੀ ਤੇ ਹੈ ਨਹੀਂ,
ਕੱਲੀ ਤੇ ਇਹਦਾ ਬਰਾੜ ਬਾਈ ਇਹਦਾ ਕਰ ਦਾਂਗੇ ਪੰਜਾਹ ਕਿਲੋਮੀਟਰ ਕਿਰਾਇਆ ਫ੍ਰੀ।
ਕੱਲੀ ਦਾ
ਕੱਲੀ ਦਾ ਇਹਦਾ ਵੀ ਕਰ ਦਾਂਗੇ ਪੰਜਾਹ।
ਚੱਲ ਪੰਜਾਹ ਪੰਜਾਹ ਸਾਰਿਆਂ ਦਾ ਫਰੀ ਯਾਰ।
ਸਾਰੀਆਂ ਦਾ ਲਾ ਦੇ ਯਾਰ ਤੂੰ ਹੋਰ ਦੱਸ।
ਕੱਲੀ ਤੇ ਪੰਜਾਹ ਪੰਜਾਹ ਕਿਲੋਮੀਟਰ, ਜੇ ਇਕੱਠੀਆਂ ਲੈਂਦਾ ਜੋੜਾ ਲਊਗਾ ਚਾਰ ਸੌ ਕਿਲੋਮੀਟਰ।
ਚਾਰ ਸੌ ਕਿਲੋਮੀਟਰ ਕਿਰਾਇਆ, ਦੋ ਸੌ ਆਉਣ ਦਾ, ਦੋ ਸੌ ਜਾਣ ਦਾ।
ਠੀਕ ਆ,
ਪਰ ਇੱਕ ਗੱਲ ਆ ਬਰਾੜ ਬਾਈ, ਬੱਚੀਆਂ ਕੱਚੀਆਂ ਕੱਚੀਆਂ ਆਈਆਂ, ਕਿਦਣ ਬਣ ਗਈਆਂ ਰੰਗ ਲਾਉਣਗੀਆਂ।
ਸਹੀ ਗੱਲ, ਚਾਰ ਪੈਸੇ ਦੇਣ ਵਾਲੀਆਂ ਜੀ।
ਅਗਲਾ ਕਹਿੰਦਾ ਨਾ ਹੱਥ 'ਚ ਫੋਨ, ਅੱਜ ਹੱਥ 'ਚ ਫੋਨ ਵੀ ਜਦੂਗਾ ਬਈ।
ਮੇਲਾ ਲੁੱਟੂ ਅੱਜ ਹੈ।
ਮੇਲਾ ਕਿਹਦੇ ਯਾਰ, ਕਿਹਦੇ ਹੱਥ 'ਚ ਫੋਨ ਆਇਆ ਮੇਲਾ ਉਹਨੇ ਲੁੱਟ ਹੀ ਲੈਣਾ ਅੱਜ। ਤੂੰ ਆਪ ਦੱਸ ਦੇ, ਬੱਚੀਆਂ ਬੋਲਦੀਆਂ, ਆਪਾਂ ਕੌਣ ਹੁੰਦੇ ਬੋਲਣ ਵਾਲੇ?
ਠੀਕ ਹੈ ਜੀ, ਸਹੀ ਗੱਲ ਹੈ ਜੀ। ਮੈਦਾਨ ਨਹੀਂ ਛੱਡਦੇ ਆਪਾਂ।
ਆਪਾਂ ਨਹੀਂ ਛੱਡਦੇ। ਤੈਨੂੰ ਮੈਂ ਫੇਰ ਕਹਿਣਾ ਵਾ, ਜਿੰਨਾ ਟਾਈਮ ਕੋਈ ਚਾਰ ਬੰਦੇ ਮੋਢੇ ਤੇ ਚੱਕ ਕੇ ਨਹੀਂ ਲੈ ਕੇ ਜਾਂਦੇ, ਉਨਾ ਟਾਈਮ ਨਹੀਂ ਛੱਡਦੇ ਲੋਕ, ਜੋ ਮਰਜ਼ੀ ਤੈਨੂੰ ਕਹੀ ਜਾਣ ਬਰਾੜ ਬਾਈ, ਠੀਕ ਹੈ ਨਾ।
ਠੀਕ ਆ, ਉਹਨਾਂ ਟਾਈਮ ਨਹੀਂ। ਠੀਕ ਹੈ ਜੀ, ਠੀਕ ਹੈ ਜੀ,
ਉਹਦਾ ਵੀਡੀਓ ਤਾਂ ਲੇਟ ਹੋ ਗਈ ਤੇ ਮਾਲ ਘਰੇ ਪੈ ਗਿਆ, ਠੀਕ ਹੈ ਨਾ।
ਠੀਕ ਹੈ ਜੀ,
ਹੁਣ ਵੀਡੀਓ ਆਪਣੀ ਲਗਾਤਾਰ ਹੀ ਆਊਗੀ, ਠੀਕ ਹੈ ਬਾਈ।
ਠੀਕ ਹੈ ਜੀ। ਬਾਕੀ ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ ਜੀ।